ਪ੍ਰੈਜ਼ੀਡੈਂਟ ਡੋਨਲਡ 트੍ਰੰਪ ਗ੍ਰੀਨਲੈਂਡ ਨੂੰ ਕਿਉਂ ਚਾਹੁੰਦੇ ਨੇ ਇੱਕ ਸਟ੍ਰੈਟੈਜੀਕ ਜੀਓਗ੍ਰਾਫਿਕਲੀ ਲੋਕੇਸ਼ਨ ਕਰਕੇ ਅਮਰੀਕਾ ਵਾਸਤੇ ਉਹ ਬੜਾ ਇੰਪੋਰਟੈਂਟ ਲੈਂਡ ਹੈ ਅਸ਼ੀਦਾਂ ਕਹਦੇ ਨੇ ਕਿ ਮੈਂ ਤੇ ਕੁਝ ਵੀ ਕਰਕੇ ਗ੍ਰੀਨਲੈਂਡ ਲਵਾਵਾ ਭਾਵੇਂ ਮੈਨੂੰ ਉੱਥੇ ਆਰਮੀ ਭੇਜਣੀ ਪਏ 75 ਉਹਨਾਂ ਦੇ ਵਿੱਚ ਪਾਕਿਸਤਾਨ ਵੀ ਸ਼ਾਮਲ ਕਰ ਲਿਆ ਜਦੋਂ ਕਿ ਪਾਕਿਸਤਾਨ ਨੂੰ ਬੜਾ ਕ੍ਰਿਪੀ ਕਿਹਾ ਜਾ ਰਿਹਾ ਸੀ ਹਰ ਕਿਸੇ ਨੂੰ ਪਾਸਪੋਰਟ ਦੇ ਰਹੇ ਸੀ ਕੋਈ ਉਹਨਾਂ ਦਾ ਕੰਟਰੋਲ ਨਹੀਂ ਸੀ ਉਹਨਾਂ ਮੁਲਕਾਂ ਵਿੱਚ ਉਹ ਅਮਰੀਕਾ ਨੇ ਦੁਨੀਆ ਨੂੰ ਦੱਸ ਆਵੇ ਇੱਥੇ ਚਾਈਨੀਜ਼ ਤੇ ਨੈਸ਼ਨ ਜਿਹੜੇ ਰੇਡਾਰ ਤੇ ਵਸਾਇਲਾ ਨੇ ਉਹ ਸਭ ਫੇਲ ਕੇ ਅਮਰੀਕਾ ਕਿਸੇ ਵੀਲੇ ਵੀ ਚਾਹੇ ਇਜ਼ਰਾਈਲ ਦੇ ਨਾਲ ਕਰੇ ਜਾਂ ਖੁਦ ਕਰੇ ਕਿ ਇਹ ਹਮਲਾ ਹੋ ਸਕਦਾ ਹੈ ਪੂਰੇ ਸ੍ਰੀ ਜੀਮ ਨੂੰ ਵੀ ਚਾਹੀਦਾ ਤੁਸੀਂ 40 ਸੌਂਸ ਰਾਜ ਕਰ ਲਿਆ ਹਰ ਚੀਜ਼ ਤੁਸੀਂ ਭੋਗ ਲਈ ਹੁਣ ਚਲੋ ਜਨਤਾ ਦੀ ਸੁਣੋ ਇਕਨੋਮੀ ਹੈਸ ਕੋਲੈਪਸਡ ਇਸੇ ਕਰਕੇ ਇਹ ਉੱਥੇ ਸਾਰਾ ਗੁੱਸਾ ਵੇਖਣ ਨੂੰ ਆ ਰਿਹਾ ਕਿ ਲੋਗ ਹੁਣ ਪਰੇਸ਼ਾਨ ਹੋ ਚੁੱਕੇ ਹੈ ਕਿਵੇਂ ਵੈਨਜ਼ੂਏਲਾ ਦਾ ਜਿਹੜਾ ਤੇਲ ਆ ਉਹ ਅਮਰੀਕਾ ਦੇ ਕਬਜ਼ੇ 'ਚ ਆ ਗਿਆ ਤੇਹਰਾਨ ਦੇ ਤੇਲ ਅਮਰੀਕਾ ਲੈਣਾ ਚਾਹੁੰਦਾ ਹੈ ਸਾਊਦੀ ਅਰੇਬੀਆ ਵੀ ਤੇਲ ਵੇਚਦਾ ਪਰ ਉਹਨਾਂ ਨੂੰ ਕੋਈ ਕੋਈ ਨਹੀਂ ਕਹਿ ਰਿਹਾ ਅਮਰੀਕਾ ਨੇ ਵੈਨਜ਼ੂਏਲਾ ਜਾ ਕੇ ਜੋ ਹਰਕਤ ਕੀਤੀ ਹੈ ਪਰ ਚਾਈਨਾ ਕੁਝ ਨਹੀਂ ਕਰ ਸਕਿਆ ਮੌਜੂਦਾ ਹਾਲਾਤ ਭਾਰਤ ਦੇ ਨਾਲ ਅਮਰੀਕਾ ਦੇ ਸਬੰਧਾਂ ਦੇ ਕੀ ਨੇ ਜੋ ਬਿਲਕੁਲ ਸਰਜੀਉ ਗੋਰਸਾਵ ਨਾਲ ਮਿਲਿਆ ਸੀ ਉਹ ਗਏ ਨੇ ਉਹਨਾਂ ਨੇ ਬੜੇ ਅੱਛੇ ਪ੍ਰੋਗਰਾਮ ਵਿੱਚ ਤੁਹਾਡਾ ਸਵਾਗਤ ਹੈ ਮੈਂ ਹਾਂ ਵਾਸ਼ਿੰਗਟਨ ਡੀਸੀ ਤੋਂ ਸੁਖਪਾਲ ਸਿੰਘ ਤਨਵਾਦ ਤੇ ਮੇਰੇ ਨਾਲ ਨੇ ਪੋਲੀਟੀਕਲ ਐਨਾਲਿਸਟ ਡਾਕਟਰ ਜਸਦੀਪ ਸਿੰਘ ਜੈਸੀ ਜੈਸੀ ਜੀ ਬਹੁਤ-ਬਹੁਤ ਸ਼ੁਕਰੀਆ ਤੁਹਾਡਾ ਪ੍ਰੈਜ਼ੀਡੈਂਟ ਡੋਨਾਲਡ ਟਰੰਪ ਵੱਲੋਂ ਗ੍ਰੀਨਲੈਂਡ ਬਾਰੇ ਦਿੱਤੇ ਗਏ ਤਾਜ਼ਾ ਬਿਆਨ ਦੇ ਨਾਲ ਵਰਲਡ ਲੈਵਲ ਤੇ ਇੱਕ ਵੱਡਾ ਰਾਜਨੀਤਿਕ ਮੋੜ ਕਰ ਮਾ ਗਈ ਹੈ ਤੇ ਇਸ ਵੇਲੇ ਗ੍ਰੀਨਲੈਂਡ ਤੇ ਡੈਨਮਾਰਕ ਦੇ ਲੀਡਰਸ਼ਿਪ ਵਾਈਟ ਹਾਊਸ ਦੇ ਵਿੱਚ ਗੱਲਬਾਤ ਕਰ ਰਹੀ ਹੈ ਕਿ ਇਸ ਮਸਲੇ ਦਾ ਕੀ ਹਾਲ ਹੈ 61% ਅਮਰੀਕਨ ਸੋਚਦੇ ਨੇ ਕਿ ਗ੍ਰੀਨਲੈਂਡ ਅਮਰੀਕਾ ਦਾ ਐਨਆਈ ਹੈ ਡੈਨਮਾਰਕ ਅਮਰੀਕਾ ਦਾ ਸਹਿਯੋਗੀ ਦੇਸ਼ ਹੈ ਤੇ ਨਾਟੋ ਦੇ ਉੱਪਰ ਇਸ ਦਾ ਵੱਡਾ ਅਸਰ ਪਵੇਗਾ ਇਨਾ ਸਾਰੀਆਂ ਗੱਲਾਂ ਦੇ ਨਾਲ ਨਾਲ ਹੀ ਈਰਾਨ ਦੇ ਵਿੱਚ ਇਸ ਵੇਲੇ ਜਿਸ ਤਰ੍ਹਾਂ ਦੇ ਪ੍ਰੋਟੈਸਟ ਹੋ ਰਹੇ ਨੇ ਉਹਨਾਂ ਦੇ ਮੱਦੇਨਜ਼ਰ ਹਾਲਾਤ ਤਣਾਪੂਰਨ ਬਣੇ ਹੋਏ ਨੇ ਕਿਉਂਕਿ ਪ੍ਰੈਜ਼ੀਡੈਂਟ ਡੋਨਲਡ 트ੰਪ ਨੇ ਇਹ ਕਿਹਾ ਹੈ ਕਿ ਉਹ ਈਰਾਨ ਦੇ ਵਿੱਚ ਮਨੁੱਖੀ ਅਧਿਕਾਰਾਂ ਦੀ ਹੋ ਰਹੀ ਉਲੰਘਣਾ ਦੇ ਬਾਰੇ ਐਕਸ਼ਨ ਲੈਣਗੇ ਅਮਰੀਕਾ ਦੇ ਕਤਰ ਵਿੱਚ ਬੇਸ ਤੋਂ ਅਮਰੀਕਾ ਵੱਲੋਂ ਆਪਣੀਆਂ ਫੌਜਾਂ ਨੂੰ ਹਟਾ ਲੈਣਾ ਕਈ ਤਰ੍ਹਾਂ ਦੇ ਵੱਡੇ ਸੰਕੇਤ ਕਰ ਰਿਹਾ ਹੈ ਕਿ ਕੀ ਈਰਾਨ ਦੇ ਵਿੱਚ ਅਮਰੀਕਾ ਹਮਲਾ ਕਰਨ ਜਾ ਰਿਹਾ ਹੈ ਇਹਨਾਂ ਸਾਰੇ ਸਵਾਲਾਂ ਦੇ ਜਵਾਬ ਅਸੀਂ ਜਾਨਣਾ ਚਾਹਾਂਗੇ ਆਪਣੇ ਐਨਾਲਿਸਟ ਡਾਕਟਰ ਜਸਦੀਪ ਸਿੰਘ ਜਸਦੀਪ ਜੀ ਜਿਹੜੀ ਮੈਂ ਇਹ ਗੱਲ ਕਹੀ ਹੈ ਜਦੋਂ ਹੁਣ ਇਸ ਵੇਲੇ ਆਪਾਂ ਗੱਲ ਕਰ ਰਹੇ ਹਾਂ ਵਾਈਟ ਹਾਊਸ ਦੇ ਵਿੱਚ ਗ੍ਰੀਨਲੈਂਡ ਦੀ ਲੀਡਰਸ਼ਿਪ ਤੇ ਡੈਨਮਾਰਕ ਦੀ ਲੀਡਰਸ਼ਿਪ ਇਹ ਗੱਲਬਾਤ ਕਰ ਰਹੀ ਹੈ ਕਿ ਇਹ ਜੋ ਕੁਝ ਵੀ ਹੋ ਰਿਹਾ ਹੈ ਇਹਦੇ ਬਾਰੇ ਕੋਈ ਡਿਪਲੋਮੈਟਿਕ ਹੱਲ ਲੱਭ ਲਿਆ ਜਾਵੇ ਇਹ ਮਸਲਾ ਹੈ ਕਿ ਹੈ ਕਿਉਂ ਪ੍ਰੈਜ਼ੀਡੈਂਟ ਡੋਨਲਡ 트ੰਪ ਗ੍ਰੀਨਲੈਂਡ ਨੂੰ ਛੋਟਾ ਰਿਹਾ ਉਦੇਸ਼ ਹੈ ਕਿਉਂ ਚਾਹੁੰਦੇ ਨੇ ਕਿਉਂਕਿ ਇਹਦਾ ਡੈਨਮਾਰਕ ਤੇ ਉੱਪਰ ਵੀ ਅਸਰ ਪੈ ਰਿਹਾ ਔਰ ਇਹਦਾ ਅਸਰ ਜਿਹੜਾ ਆ ਉਹ ਨੈਟੋ ਤੇ ਉੱਪਰ ਵੀ ਪੈਣਾ ਹੈ ਕੀ ਕਹੋਗੇ ਬਿਲਕੁਲ ਗ੍ਰੀਨਲੈਂਡ ਦਾ ਮਸਲਾ ਜਿਹੜਾ ਹੈ ਇਹ ਹੁਣੇ ਹੀ ਸ਼ੁਰੂ ਹੋਇਆ ਗ੍ਰੀਨਲੈਂਡ ਬਹੁਤ ਸਾਲਾਂ ਤੋਂ ਵਰਲਡ ਵਾਰ 2 ਤੋਂ ਬਾਅਦ ਹੀ ਇੱਕ ਸਟ੍ਰੈਟੈਜੀਕ ਜੀਓਗ੍ਰਾਫਿਕਲੀ ਲੋਕੇਸ਼ਨ ਕਰਕੇ ਅਮਰੀਕਾਾਸਤੇ ਬੜਾ ਇੰਪੋਰਟੈਂਟ ਆ ਇੱਕ ਦੇਸ਼ ਹੈ ਜਾਂ ਜਿਹੜਾ ਲੈਂਡ ਹੈ ਜੀ ਉੱਥੇ ਦੀ ਪੋਪੂਲੇਸ਼ਨ ਮੁਸ਼ਕਨ ਨਾਲ 50000 57000 ਲੋਕ ਰਹਿੰਦੇ ਨੇ ਔਰ ਉੱਥੇ ਕੋਈ ਪ੍ਰੋਡਕਸ਼ਨ ਨਹੀਂ ਕਿਸੇ ਚੀਜ਼ ਦੀ ਬਰਫ਼ ਨਾਲ ਟੱਕਿਆ ਰਹਿੰਦਾ ਕਾਫੀ ਟਾਈਮ ਪਰ ਜੇ ਤੁਸੀਂ ਗਲੋਬ ਨੂੰ ਵੇਖੋ ਅਰਥ ਨੂੰ ਉੱਪਰੋਂ ਵੇਖੋ ਤੇ ਉਹਦੇ ਉੱਪਰ ਇੱਕ ਪਾਸੇ ਤੁਹਾਡੇ ਕੈਨੇਡਾ ਨਾਰਥ ਅਮਰੀਕਾ ਹੈ ਔਰ ਦੂਜੇ ਪਾਸੇ ਪੂਰਾ ਰਸ਼ੀਆ ਹੈ ਰਸ਼ੀਆ ਤੋਂ ਕਿਰਿਆ ਹੋਇਆ ਹੈ ਔਰ ਜਿਹੜਾ ਇੱਕ ਟ੍ਰੇਡ ਰੂਟ ਹੈ ਜਿਹੜਾ ਕਿ ਰ ਰਸ਼ੀਆ ਤੋਂ ਜਿੰਨਾ ਵੀ ਸ਼ਿਪਸ ਜਿਹੜੇ ਨੇ ਚਾਈਨਾ ਤੋਂ ਜਿਹੜੇ ਸ਼ਿਪਸ ਨੇ ਉਹ ਯੂਰਪ ਤੋਂ ਨਿਕਲਦੇ ਹੋਏ ਜੇ ਅਮਰੀਕਾ ਵਿੱਚ ਨਾਰਥ ਅਮਰੀਕਾ ਵਿੱਚ ਆਣਾ ਹੋਏ ਤੇ ਉਹ ਬਿਲਕੁਲ ਗ੍ਰੀਨਲੈਂਡ ਤੇ ਕੋਲ ਇੱਕ ਟ੍ਰੇਡ ਰਾਊਟ ਹੈ ਉੱਥੋਂ ਸਾਰੇ ਸ਼ਿਪ ਆਂਦੇ ਨੇ ਠੀਕ ਔਰ ਇਹ ਬੜਾ ਸਟ੍ਰੈਟਿਜੀਕ ਹੈ ਔਰ ਰਸ਼ੀਆ ਦੀ ਜਿੰਨੀਆਂ ਵੀ ਬੇਸਿਸ ਨੇ ਆਰਮੀ ਦੀਆਂ ਫੋਰਸ ਦੀਆਂ ਨੇ ਨਿਊਕਲੀਅਰ ਜਿਹੜੀ ਸਾਈਟਸ ਨੇ ਉਹ ਸਾਰੀਆਂ ਰਸ਼ੀਆ ਦੇ ਉਸ ਕੋਸਟ ਤੇ ਨੇ ਜਿਹਨਾਂ ਦੇ ਸਾਹਮਣੇ ਗ੍ਰੀਨਲੈਂਡ ਪੈਂਦਾ ਹੈ ਔਰ ਅਮਰੀਕਾ ਦੀ ਪਹਿਲੇ ਗ੍ਰੀਨਲੈਂਡ 'ਚ ਬਹੁਤ ਬੇਸਿਸ ਸਨ ਪਰ ਉਹ ਜਿਵੇਂ ਜਿਵੇਂ ਅਮਰੀਕਾ ਵਿੱਚ ਲਿਬਰਲਿਜ਼ਮ ਆਂਦਾ ਗਿਆ ਅਮਰੀਕਾ ਵਿੱਚ ਓਬਾਮਾ ਵਰਗੇ ਰਾਸ਼ਟਰਪਤੀ ਆਂਦੇ ਗਏ ਜਿਨ੍ਹਾਂ ਨੇ ਕਿਹਾ ਜੀ ਸਾਨੂੰ ਦੁਨੀਆ 'ਚ ਕੋਈ ਲੋੜ ਨਹੀਂ ਸਾਨੂੰ ਨੰਬਰ 1 ਹੋਣ ਦੀ ਕੋਈ ਲੋੜ ਨਹੀਂ ਉਹ ਬੇਸਿਸ ਵੀ ਬੰਦ ਹੋਦੀਆਂ ਗਈਆਂ ਤੇ ਜੋ ਅਮਰੀਕਾ ਦੀ ਸਿਰਫ ਇੱਕੋ ਹੀ ਬੇਸ ਹੈ ਉਹ ਵੀ ਗ੍ਰੀਨਲੈਂਡ ਦੇ ਉਸ ਪਾਸੇ ਜਿੱਥੇ ਕੈਨੇਡਾ ਦਾ ਫੇਸ ਹੈ ਸੋ ਪ੍ਰੈਜ਼ੀਡੈਂਟ 트੍ਰੰਪ ਕਿਉਂਕਿ ਉਹ ਉੱਥੇ ਰਸ਼ੀਆ ਦੀ ਬੇਸ ਨੂੰ ਬਰਬਾਦ ਕੀ ਨਹੀਂ इवन ਚਾਈਨਾ ਨੇ ਆਪਣੇ بڑے ਜੁਮਾੜਾ ਉੱਥੇ ਵਧਾਣ ਦੇ ਉਰੇ ਡਾਇਰੈਕਟ ਇੱਕ ਥ्रेट ਦੇਖਿਆ ਜਾਂਦਾ ਹੈ ਕਿ ਅਮਰੀਕਾ ਨੂੰ ਕਿ ਇਨੇ ক্লোਜ਼ ਰਸ਼ੀਆ ਇਨਾ ਵੱਧ ਗਿਆ ਤੇ ਉਹਨੂੰ ਕਾਊਂਟਰ ਕਰਨ ਵਾਸਤੇ ਪ੍ਰੈਜ਼ੀਡੈਂਟ ਟਰੰਪ ਜਿਹੜੇ ਨੇ ਉਹ ਗ੍ਰੀਨਲੈਂਡ ਦੇ ਨਾਲ ਇੱਕ ਇੱਕ ਕੋਈ ਡੀਲ ਮਕਾਣਾ ਚਾਹੁੰਦੇ ਨੇ ਜਾਂ ਤੇ ਉਹਨੂੰ ਆਪਣੀ 51st ਸਟੇਟ ਬਣਾਣ ਜਾਂ ਕੋਈ ਆਰਜੀ ਡੀਲ ਮਕਾਣ ਕਿ ਅਮਰੀਕਾ ਦਾ ਉੱਥੇ ਪੂਰਾ ਕਬਜ਼ਾ ਰਹੇ ਤੇ ਉਹ ਫ੍ਰੀਲੀ ਆਪਣੀ ਮਿਲਟਰੀ ਔਰ ਆਰਮੀ ਦੀ ਕੈਪੇਬਿਲਿਟੀ ਨੂੰ ਉੱਥੋਂ ਯੂਜ਼ ਕਰ ਸਕਣ ਔਰੇ ਸਿਰਫ ਇਹ ਅਮਰੀਕਾ ਦੇ ਲਈ ਨਹੀਂ ਇਸ ਸਾਰੇ ਯੂਰਪ ਅੱਸੇ ਵੀ ਖਤਰਾ ਹੈ। ਔਰ ਇਹਦੇ ਨਾਲ ਠੀਕ ਹੈ ਜਿ ਲਿਬਰਲ ਮੀਡੀਆ ਕਹਿ ਦਿੰਦਾ ਹੈ ਇਹਦੇ ਨਾਲ ਨਾਟੋ ਟੁੱਟ ਜਾਏਗਾ ਇਹਦੇ ਨਾਲ ਲੇ ਹੋ ਜਾਏਗਾ ਪਰ ਇਹਦੇ ਨਾਲ ਪੂਰੇ ਖਿੱਤੇ ਵਿੱਚ ਉੱਥੇ ਹੋਰ ਸਿਕਿਉਰਿਟੀ ਆਣੀ ਹੈ। ਔਰ ਇੱਕ ਗੱਲ ਮੈਂ ਤੁਹਾਨੂੰ ਕਿ ਇਹ ਪ੍ਰੈਜ਼ੀਡੈਂਟ 트ੰਪ ਨੇ ਜਦੋਂ ਆਪਣਾ ਓਥ ਸੌ ਚੁੱਕੀ ਸੀ ਆਪਣੀ ਓਥ ਲਈ ਸੀ ਉਸ ਵੇ ਵੀ ਉਸ ਵੇਲੇ ਵੀ ਉਹਨੇ ਕਿਹਾ ਸੀ ਗ੍ਰੀਨਲੈਂਡ ਨਵਾਂ ਹੈ। ਹੋਣ ਇੱਕਦਮੇ ਮੁੱਦਾ ਸਾਹਮਣੇ ਵਧ ਕੇ ਆਇਆ ਕਿਉਂਕਿ ਅਮਰੀਕਾ ਨੇ ਵੈਨੇਜ਼ਵੇਲਾ ਵਿੱਚ ਜੋ ਆਪਰੇਸ਼ਨ ਕੀਤਾ ਹੈ। ਜੋ ਉੱਥੇ ਦੇ ਮਦੂਰੋ ਜਿਹੜੇ ਰਾਸ਼ਟਰਪਤੀ ਸੀ ਉਹਨਾਂ ਦੀ ਕਾਰ ਵਾਲੀ ਨੂੰ ਅੱਧੇ ਘੰਟੇ ਦੇ ਅੰਦਰ ਅੰਦਰ ਚੋੱਕ ਕੇ ਤੇ ਆਪਣੇ ਸ਼ਿਪ ਤੇ ਲਿਆਏ ਨੇ ਔਰ ਉਹ ਆਪਰੇਸ਼ਨ ਤੋਂ 2 ਘੰਟੇ ਬਾਅਦ ਉਹਨਾਂ ਦੀ ਮੀਟਿੰਗ ਹੋਈ ਸੀ ਚਾਈਨਾ ਦੇ ਸਾਰੇ ਡਿਫੈਂਸ ਐਨਾਲਿਸਟ ਨਾਲ ਜਿਨ੍ਹਾਂ ਨੇ ਕਿਹਾ ਸੀ ਤੁਹਾਨੂੰ ਖਬਰਾਂ ਦੀ ਲੋੜ ਨਹੀਂ ਸਾਡੇ ਰੇਡਾਰ ਲੱਗੇ ਨੇ ਤੁਸੀਂ ਬਿਲਕੁਲ ਸਿਕਿਉਰ ਹੋ ਇੱਥੇ ਚਾਈਨੀਜ਼ ਮਿਸਾਈਲਸ ਵੀ ਲੱਗੀਆਂ ਨੇ ਤੇ ਚਾਈਨੀਜ਼ ਰੇਡਾਰ ਵੀ ਲੱਗੇ ਨੇ ਉਹ ਅਮਰੀਕਾ ਨੇ ਦੁਨੀਆ ਨੂੰ ਦੱਸ ਆਵੇ ਇੱਥੇ ਚਾਈਨੀਜ਼ ਤੇ ਰਸ਼ੀਅਨ ਜਿਹੜੇ ਰੇਡਾਰ ਤੇ ਸਾਈਲਾ ਨੇ ਉਸਾ ਫਿਰ ਔਰ ਉਸ ਆਪਰੇਸ਼ਨ ਤੋਂ ਬਾਅਦ ਪ੍ਰੈਜ਼ੀਡੈਂਟ 트ੰਪ ਨੂੰ ਇੱਕ ਹੋਰ ਜਿਹਨੂੰ ਕਹਿੰਦੇ ਨੇ ਹੀ ਗਾਰਡ ਇਮਬੋਲਡਨ ਨੂੰ ਨਾ ਹੋਰ ਹਿੰਮਤ ਆਈ ਕਿ ਅਮਰੀਕਾ ਹੁਣ ਅਸੀਂ ਬੜੇ ਤਾਕਤਵਰ ਆ ਔਰ ਦੁਨੀਆ ਦੇ ਸਾਰਾ ਨੋਆ ਵੇਖ ਲੈ ਔਰ ਹੁਣ ਉਹ ਆਪਣੀ ਜਿਹੜੀ ਇੱਕ ਕਿਸਮ ਦੀ ਗੁੱਡਵਿਲ ਜਿਹੜੀ ਉਹਨਾਂ ਨੂੰ ਨਵੀਂ ਪਾਵਰ ਆਈ ਹੈ ਵੈਨਸਗੁਰਾ ਤੋਂ ਬਾਅਦ ਉਹਨੂੰ ਯੂਜ਼ ਕਰਨੇ ਕਿ ਮੈ ਅਸੀਂ ਗ੍ਰੀਨਲੈਂਡ ਵੀ ਲੈਣਾ ਹੈ ਔਰ ਜਿਹੜਾ ਅੱਜ ਉੱਥੇ ਦੀ ਜਿਵੇਂ ਤੁਸੀਂ ਦੱਸਿਆ ਡੈਨਮਾਰਕ ਤੇ ਗ੍ਰੀਨਲੈਂਡ ਦੇ ਅੱਜ टॉप लीडरशिप ऑफ अमेरिका व्हिच आईओई ते ये बिल्कुल दर्शांदा है के ओ ऑलरेडी तैयार ने ते कोई ना कोई डियर एक ਤੁਸੀਂ ਇਹ ਵੀ ਦੇਖੋਗੇ ਕਿ ਪ੍ਰੈਜ਼ੀਡੈਂਟ 트럼ਪ ਹਮੇਸ਼ਾ ਜਦੋਂ ਵੀ ਨੈਗੋਸ਼ੀਏਸ਼ਨ ਲਈ ਜਾਂਦੇ ਨੇ ਉਹ ਐਕਸਟ੍ਰੀਮ ਤੇ ਜਾਂਦੇ ਨੇ ਉਹ ਸਿੱਧਾ ਕਹਿ ਦਿੰਦੇ ਨੇ ਕਿ ਮੈਂ ਤੇ ਕੁਝ ਵੀ ਕਰਕੇ ਗ੍ਰੀਨਲੈਂਡ ਲਵਾਵਾ ਭਾਵੇਂ ਮੈਨੂੰ ਉੱਥੇ ਆਰਮੀ ਭੇਜਣੀ ਪਏ ਭਾਵੇਂ ਮੈਨੂੰ ਉੱਥੇ ਕਰਨਾ ਪਏ ਫਿਰ ਨਾ ਨਹੀਂ ਕਹਿ ਦਿੰਦੇ ਕਿ ਕੋਈ ਉਹਨਾਂ ਨੂੰ ਖਰੀਦ ਵੀ ਸਕਦੇ ਆ ਅਸੀਂ ਪਾਸੇ ਵੀ ਦੇਖਦੇ ਹਾਂ ਤੇ ਉਹ ਇੱਕ ਪ੍ਰੈਸ਼ਰ ਬਣਾਉਂਦੇ ਨੇ ਔਰ ਐਂਡ ਵਿੱਚ ਡੀਲ ਮੁੱਕ ਜਾਂਦੀ ਔਰ ਇੱਥੇ ਜਦੋਂ ਆਏ ਹੋਏ ਨੇ ਅੱਜ ਮੀਟਿੰਗ ਚੱਲ ਰਹੀ ਹੈ ਤੇ ਇਹ ਦਰਸਾ ਰਿਹਾ ਹੈ ਕਿ ਗੱਲ ਉਸ ਪਾਸੇ ਚਲਦੀ ਪਰ ਲੋਕ ਇਹ ਵੀ ਸੋਚਦੇ ਨੇ ਕਿ ਇਸ ਤੋਂ ਅਗਲਾ ਫੇਰ ਹੋਵੇਗਾ ਕੈਨੇਡਾ ਨਹੀਂ ਕੈਨੇਡਾ ਮੈਨੂੰ ਨਹੀਂ ਲੱਗਦਾ ਕਿ ਇਹਨਾਂ ਨੂੰ ਕੈਨੇਡਾ ਲੈਣ ਦੀ ਕੈਨੇਡਾ ਆਲਰੇਡੀ ਸਾਡੇ ਨਾਲ ਹੀ ਹੈ ਕੈਨੇਡਾ ਦੀ ਦੀ ਆਪਣੀ ਕੀ ਇਕਨੋਮੀ ਹੈ ਅਮਰੀਕਾ ਦੇ ਸਾਡੇ ਦਮਤੇ ਚੱਲ ਰਹੇ ਨੇ ਤੇ ਉਹਨਾਂ ਨੂੰ ਉਹਵੇਂ ਸਾਡੇ ਨਾਲ ਆਣ ਜਾਂ ਵੱਖਰੇ ਰਹਿਣ ਜੇ ਉੱਥੇ ਦੀ ਸਰਕਾਰਾਂ ਸਹੀ ਨੇ ਹੋਤੇ ਉੱਥੇ ਲਿਬਰਲ ਗਵਰਨਮੈਂਟ ਆ ਚੁੱਕੀ ਸੀ ਟਰੂਡੋ ਦੀ ਤੁਹਾਨੂੰ ਪਤਾ ਹੈ ਉਹਨਾਂ ਨੇ ਪੂਰਾ ਜਿਵੇਂ ਅੱਜ ਤੁਸੀਂ ਵੇਖਿਆ ਕਿ ਪ੍ਰੈਜ਼ੀਡੈਂਟ ਟਰੰਪ ਨੇ 70 ਦੇਸ਼ਾਂ ਦੀ ਲਿਸਟ ਕੱਢੀ ਹੈ ਜਿਨ੍ਹਾਂ ਦੇ ਉੱਪਰ ਵੀਜ਼ਾ ਦੇ ਬੈਨ ਲਾਤੇ ਗਏ ਨੇ ਉਹ ਇਸ ਕਰਕੇ ਲਾਇਆਗੇ ਨਹੀਂ ਕਿਉਂਕਿ ਉੱਥੇ ਦੀ ਇਮੀਗ੍ਰੇਸ਼ਨ ਪਾਲিসੀਆਂ ਬੜੀ ਵੀਕ ਸਰੋਨਾ ਮੁਲਕਾਂ ਦੀਆਂ ਉਹ ਹਰ ਕਿਸੇ ਨੂੰ ਪਾਸਪੋਰਟ ਦੇ ਰਹੇ ਸੀ ਕੋਈ ਉਹਨਾਂ ਦਾ ਕੰਟਰੋਲ ਨਹੀਂ ਸੀ ਉਹਨਾਂ ਮੁਲਕਾਂ ਵਿੱਚ ਕੋਈ ਆਲਟਰੂਡੋ ਨੇ ਕੈਨੇਡਾ ਦਾ ਕਰ 75 ਉਹਨਾਂ ਦੇ ਵਿੱਚ ਪਾਕਿਸਤਾਨ ਵੀ ਸ਼ਾਮਿਲ ਕਰ ਲਿਆ ਜਦੋਂ ਕਿ ਪਾਕਿਸਤਾਨ ਨੂੰ ਬੜਾ ਕਰੀਪੀ ਕਿਹਾ ਜਾ ਰਿਹਾ ਹੈ ਕਰੀਬੀ ਪਾਕਿਸਤਾਨ ਹੈ ਪਰ ਪਾਕਿਸਤਾਨ ਦੇ ਜਿਹੜੀ ਇੰਟਰਨਲ ਜਿਹੜੀ ਉਹਨਾਂ ਦੀ ਸਿਚੁਏਸ਼ਨ ਹੈ ਪਾਕਿਸਤਾਨ ਦੀ ਇਹ ਕੋਈ ਪਨਿਸ਼ ਕਰਨਾ ਸਤ ਨਹੀਂ ਲਾਤਾ ਉਹਨਾਂ ਨੇ ਕਿ ਉਹ ਉਹਨਾਂ ਨੇ ਕਿਹਾ ਤੁਸੀਂ ਆਪਣੀ ਇੰਟਰਨਲ ਸਿਕਿਉਰਿਟੀਜ਼ ਠੀਕ ਕਰੋ ਤੁਹਾਨੂੰ ਪਤਾ ਹੀ ਨਹੀਂ ਤੁਸੀਂ ਕਿਹਨੂੰ ਪਾਸਪੋਰਟ ਜਾਰੀ ਕਰ ਰਹੇ ਹੋ ਤੁਸੀਂ ਤੁਹਾਨੂੰ ਪਤਾ ਹੀ ਨਹੀਂ ਕਿ ਬੰਦਿਆਂ ਦੇ ਬੈਕਗ੍ਰਾਉਂਡ ਕੀ ਹੈ ਤੁਸੀਂ ਜਦ ਤੱਕ ਆਪਣਾ ਸਿਸਟਮ ਨਹੀਂ ਠੀਕ ਕਰੋਗੇ ਤੱਤਕ ਰਸੀਟ ਤੁਹਾਡੇ ਉੱਪਰ ਰੋਖ ਲਾ ਰਿਹਾ ਤੇ ਇਹ ਹਾਲ ਕੈਨੇਡਾ ਦਾ ਹੋ ਗਿਆ ਸੀ ਟਰੂਡੋ ਸਾਹਿਬ ਨੇ ਵੀ ਇਹ ਕਰੇ ਜਿਹੜਾ ਮਰਦੀ ਆ ਜਾਏ ਜੋ ਚਲਾ ਜਾਏ ਔਰ ਉਹ ਅਮਰੀਕਾ ਨੂੰ ਇੱਕ ਖਤਰਾ ਸੀ ਕਿਉਂਕਿ ਇਹਨਾਂ ਦੇ ਕੈਨੇਡਾ ਨਾਲ ਬਹੁਤ ਹੀ ਖੁੱਲੇ ਬਾਰਡਰ ਨੇ ਖੁੱਲਾ ਟ੍ਰੇਡ ਹੈ ਔਰ ਜਦ ਟਰੂਡੋ ਇਸ ਕਿਸਮ ਦਾ ਉੱਥੇ ਦੂਜੇ ਪਾਸੇ ਟੂਰ ਪਿਆ ਸੀ ਤੇ ਉਹ ਅਮਰੀਕਾ ਨੂੰ ਦਾ ਸਿਕਿਉਰਿਟੀ ਰਿਸਕ ਸੀ ਪਰ ਹੁਣ ਬਨਦੇ ਹਾਲਾਤ ਠੀਕ ਨਹੀਂ ਮੀਡਲ ਈਸਟ ਦੇ ਵਿੱਚ ਐਸ ਵਿਲ ਟੈਂਸ਼ਨ ਚੱਲ ਰਹੀ ਆ ਜੋ ਹਾਲਾਤ ਈਰਾਨ ਦੇ ਵਿੱਚ ਬਣੇ ਹੋਏ ਨੇ ਉਦੇ ਮੱਦੇ ਨਜ਼ਰ ਇਸ ਟੈਂਸ਼ਨ ਨੂੰ ਦੇਖਿਆ ਜਾ ਰਿਹਾ ਹੈ ਕਿ ਅਮਰੀਕਾ ਕਿਸੇ ਵੇਲੇ ਵੀ ਚਾਹੇ ਇਜ਼ਰਾਈਲ ਦੇ ਨਾਲ ਕਰੇ ਜਾਂ ਖੁਦ ਕਰੇ ਕਿ ਇਹ ਹਮਲਾ ਹੋ ਸਕਦਾ ਹੈ ਕਿਉਂਕਿ ਈਰਾਨ ਵੱਲੋਂ ਵੀ ਇਸ ਟੈਂਸ਼ਨ ਦੇ ਦਰਮਿਆਨ ਕਈ ਤਰ੍ਹਾਂ ਦੇ ਬਿਆਨ ਦਿੱਤੇ ਗਏ ਨੇ ਕਿ ਉਹ ਅਮਰੀਕਾ ਜਾਂ ਅਮਰੀਕਾ ਦੇ ਸਹਿਯੋਗੀ ਦੇਸ਼ਾਂ ਦੇ ਉੱਪਰ ਅਟੈਕ ਕਰਨਗੇ ਇਸ ਸਿਚੁਏਸ਼ਨ ਨੂੰ ਕਿਵੇਂ ਦਿਖਦੇ ਹੋ ਦੇਖੋ ਈਰਾਨ ਨੂੰ ਇਹ ਬੜੀ ਜਿਹਨੂੰ ਕਹਿੰਦੇ ਨੇ ਕਿ ਜਿਹੜਾ ਹਾਂ ਹਿਸਟਰੀ ਰਿਪੀਟਸ ਇਟਸੈਲਫ ਦੁਨੀਆ ਦੇ ਚੱਕਰ ਸਾਈਕਲ ਦਾ ਉਹ ਬਿਲਕੁਲ ਕੁੰਦ ਹੈ ਅੱਜ ਤੋਂ 40 ਸਾਲ ਪਹਿਲਾਂ ਇਸੇ ਈਰਾਨ ਵਿੱਚ ਰਿਵਲੂਸ਼ਨ ਹੋਈ ਸੀ ਜਦੋਂ ਸ਼ਾਹ ਈਰਾਨ ਰਜ਼ਾ ਪਹਿਲ ਵੀ ਉਤੋਂ ਕੱਢਿਆ ਗਿਆ ਸੀ ਤੇ ਡੈਥ ਟੂ ਅਮਰੀਕਾ ਦੀ ਉਥੇ ਨਾਰੇ ਲੱਗੇ ਸੀ ਔਰ ਅਮਰੀਕਾ ਦੇ ਝੰਡੇ ਜਲਾਏ ਜਾਂਦੇ ਸੀ ਅਮਰੀਕਾ ਦੀ ਐਮਬੈਸੀ ਤੇ ਕਬਜ਼ਾ ਹੋ ਗਿਆ ਸੀ ਬੰਦਕ ਬਣਾ ਲਏ ਗਏ ਸੀ ਔਰ ਇਹ ਜਿਹੜੀ ਰਜਿਮ ਹੁਣ ਹੈ ਈਰਾਨ ਵਿੱਚ ਇਹ ਉਸ ਵੇਲੇ ਪਾਵਰ ਚਾਈ ਸੀ ਔਰ ਦੁਨੀਆ ਦਾ ਨਿਜ਼ਾਮ ਵੇਖੋ ਕਿ 40 ਸਾਲ ਬਾਅਦ ਅੱਜ ਉਸੇ ਈਰਾਨ ਵਿੱਚ ਇਹਨਾਂ ਦੇ ਖਿਲਾਫ ਨਾਰੇ ਲੱਗ ਰਹੇ ਨੇ ਤੇ ਸੜਕਾਂ ਵਿੱਚ ਡੋਨਲਡ ਟਰੰਪ ਦੇ ਨਾਰੇ ਲੱਗ ਰਹੇ ਨੇ ਔਰ ਉਹਦੇ ਡੋਨਲਡ ਟਰੰਪ ਦੇ ਨਾਂ ਤੇ ਸੜਕਾਂ ਦੇ ਨਾਂ ਲਿਖੇ ਜਾ ਰਹੇ ਨੇ ਦੀਵਾਰਾਂ ਤੇ ਅਮਰੀਕਾ ਦੇ ਝੰਡੇ ਲਾਏ ਜਾ ਰਹੇ ਨੇ ਤੇ ਇੱਕ ਜਿਹਨੂੰ ਕਹਿੰਦੇ ਨੇ ਅਸੀਂ ਮੈਂ ਤੇ ਆਪਣੀ ਜ਼ਿੰਦਗੀ 'ਚ ਹੀ ਵੇਖ ਲਿਆ ਕਿ ਇੱਕ ਬਿਲਕੁਲ ਆਪੋਜ਼ਿਟ ਗੱਲ ਹੋ ਰਹੀ ਹੈ ਔਰ ਜਿੱਥੇ ਤੱਕ ਇੱਥੇ ਰਿਵੋਲੂਸ਼ਨ ਦੀ ਸਵਾਲ ਹੈ ਇਹ ਮੈਨੂੰ ਇਹ ਲੱਗਦਾ ਹੈ ਕਿ ਹੁਕਮਰਾਨ ਆਪਣੀ ਤਾਕਤ ਦੇ ਨਸ਼ੇ ਵਿੱਚ ਇਹ ਕਿਉਂ ਭੁੱਲ ਜਾਂਦੇ ਨੇ ਕਿ ਅਸਲੀ ਜਿਹੜੀ ਜਨਤਾ ਹੈ ਜਿਹੜੇ ਲੋਗ ਨੇ ਉਹਨਾਂ ਦੀ ਸੁਣੀਏ ਹੁਣ ਇਸ ਰਜੇਮ ਨੂੰ ਵੀ ਚਾਹੀਦਾ ਤੁਸੀਂ 40 ਸਾਲਾਂ ਤੋਂ ਰਾਜ ਕਰ ਲਿਆ ਹੈ ਹਰ ਚੀਜ਼ ਤੁਸੀਂ ਪੋਗ ਲਈ ਹੈ ਹੁਣ ਚਲੋ ਜਨਤਾ ਦੀ ਸੁਣੋ ਇਹਨਾਂ ਨੂੰ ਹੁਣ ਆਣ ਦਿਓ ਤੁਸੀਂ ਵੀ ਰਾਜ਼ੀ ਖੁਸ਼ੀ ਕਰ ਜਾਓ ਇੱਥੇ ਨਾ ਬਲੱਡ ਬਾਥ ਕਰੋ 5000 ਤੋਂ ਉੱਪਰ ਬੰਦਾ ਇਹ ਮਾਰ ਚੁੱਕੇ ਨੇ ਸਵੇਰੇ ਔਰ ਇਹਦਾ ਕਾਰਨ ਵੀ ਮੈਂ ਤੁਹਾਨੂੰ ਦੱਸਣਾ ਇਹ ਇਹ ਜਿਹੜੀਆਂ ਰਜੇਮਾਂ ਇਨੇ ਸਾਲ ਜਿਹੜੀਆਂ ਰਹਿ ਚੁੱਕੀਆਂ ਨੇ ਤਾਕਤ ਵਿੱਚ ਇਦਾ ਵੀ ਕਾਰਨ ਵੈਸਟ ਦੇ ਜਿਹੜੇ ਲਿਬਰਲਸ ਨੇ ਜਿਹੜੇ ਸਾਡੇ ਅਮਰੀਕਾ ਚ ਦੇ ਡੈਮੋਕ੍ਰੇਟਸ ਕਹਨੋ ਤੁਹਾਨੂੰ ਯਾਦ ਹੋਵੇਗਾ ਕਿ ਬਾਰাক ਓਬਾਮਾ ਨੇ ਮਿਲੀਅਨ 450 ਮਿਲੀਅਨ ਡਾਲਰ ਕੈਸ਼ ਈਰਾਨ ਨੂੰ ਦਿੱਤਾ ਸੀ ਉੱਥੇ ਜਾਸਪਰ ਕੇ ਗਏ ਸੀ ਕੰਟੇਨਰ ਲੈ ਕੇ ਉੱਥੇ ਲਾਇਏ ਸੀ ਔਰ 에어ਪੋਰਟ ਤੇ ਉਹਨਾਂ ਨੇ ਈਰਾਨ ਨੂੰ ਉਹ ਦਿੱਤੇ ਸੀ ਕਿ ਤੁਸੀਂ ਆਪਣੀ ਇਕਨੋਮੀ ਠੀਕ ਕਰੋ ਠੀਕ ਹੈ ਔਰ ਜਦੋਂ ਇਹ ਸ਼ਾਹ ਇਰਾਨ ਵਾਲੀ ਜਿਹੜੀ ਮੈਂ ਤੁਹਾਨੂੰ ਗੱਲ ਦੱਸੀ ਹੈ ਜਦੋਂ ਪਹਿਲੀ ਰੈਵੋਲੂਸ਼ਨ ਹੋਈ ਸੀ ਉਹਦੇ ਵਿੱਚ ਜਿਹੜੇ ਖੁਮੈਨੀ ਸੀ ਉਹ ਇਰਾਨ ਵਿੱਚ ਨਹੀਂ ਸੀ ਉਹ ਖੁਮੈਨੀ ਫਰਾਂਸ ਵਿੱਚ ਹੀ ਰਹਾਇਆ ਸੀ ਉਹ ਪੁੱਛਿਆ ਉਹਨੂੰ ਫਰਾਂਸ ਦੇ ਜਿਹੜੇ ਲਿਬਰਲ ਵੈਸਟ ਤੇ ਜਿਹੜੇ ਇਹ ਸਾਡੇ ਜਿਹੜੇ ਲੈਫਟੀ ਨੇ ਇਹਨਾਂ ਨੇ ਉਹਨੂੰ ਫਰਾਂਸ ਵਿੱਚ ਚੁੱਕਿਆ ਸੀ ਉਹਨੂੰ ਵੱਡਾ ਲੀਡਰ ਫਰਾਂਸ ਵਿੱਚ ਬਣਾਇਆ ਔਰ ਸਿਰ ਫਰਾਂਸ ਤੋਂ ਉਹਨੂੰ ਇਰਾਨ ਪੇਜ ਕੇ ਤੇ ਰੈਵੋਲੂਸ਼ਨ ਹੋਈ ਸੀ ਤੇ ਇਹਦੇ ਵਿੱਚ ਇਹ ਲਿਬਰਲਸ ਦਾ ਬੜਾ ਹੱਥ ਹੁੰਦਾ ਹੈ ਜਿਹੜਾ ਦੁਨੀਆ 'ਚ ਕਰਦੇ ਨੇ ਪਰ ਇਸ ਵਾਰੀ ਜਿਹੜਾ ਈਰਾਨ 'ਚ ਹੋ ਰਿਹਾ ਇਹ ਉਸਦੇ ਲੋਕਾਂ ਨੇ ਵੇਖ ਲਿਆ ਵੀ 40 ਸਾਲ ਦਾ ਜਿਹੜਾ ਇਹ ਰਾਜ ਸੀ ਇਹ ਬੜਾ ਪਹਿਣਾ ਸੀ ਸਾਡੇ ਉੱਤੇ ਈਰਾਨ ਦੀ ਇਕਨੋਮੀ ਇਕਦਮ ਡਾਊਨ ਗਈ ਈਰਾਨ ਦੁਨੀਆ ਦਾ ਟੋਪ ਮੋਸਟ ਨੇਸ਼ਨ ਹੁੰਦੀ ਸੀ ਇਕਨੋਮੀ ਬੜੀ ਤਗੜੀ ਹੁੰਦੀ ਸੀ ਅੱਜ ਈਰਾਨ ਕੁਝ ਵੀ ਨਹੀਂ ਇਕਨੋਮੀ ਹੈਸ ਕੋਲਾਪਸਡ ਇਸੇ ਕਰਕੇ ਇਹ ਉੱਥੇ ਸਾਰਾ ਗੁੱਸਾ ਵੇਖਣ ਨੂੰ ਆ ਰਿਹਾ ਕਿ ਲੋਕ ਹੁਣ ਪਰੇਸ਼ਾਨ ਹੋ ਚੁੱਕੇ ਹਨ ਕਿਵੇਂ ਵੈਨਚੂਰ ਜਿਹੜਾ ਤੇਲ ਆ ਉਹ ਅਮਰੀਕਾ ਦੇ ਕਬਜ਼ੇ 'ਚ ਆ ਗਿਆ ਈਰਾਨ ਦੇ ਤੇਲ ਅਮਰੀਕਾ ਲੈਣਾ ਚਾਹੁੰਦਾ ਹੈ ਬਿਲਕੁਲ ਦੇਖੋ ਇਹ ਕੰਬੀ ਤੇਲ ਦੀ ਗੱਲ ਨਹੀਂ ਹੈ ਇਹ ਗੱਲ ਸੀ ਕਿ ਜਿਹੜੇ ਬ੍ਰਿਕਸ ਨੇਸ਼ਨ ਸੀ ਇਹ ਡਾਲਰ ਨੂੰ ਖਤਮ ਕਰਨਾ ਚਾਹਤੇ ਸੀ ਠੀਕ ਹੈ ਇਹ ਹੁਣ ਤੁਸੀਂ ਇੰਡੀਆ ਦੇ ਨਾਲ ਕਿਉਂ ਕਿਉਂਕਿ ਇੰਡੀਆ ਰਸ਼ੀਆ ਤੋਂ ਸਾਰਾ ਜਿਹੜਾ ਤੇਲ ਖਰੀਦਿਆ ਰੁਪਿਆ ਚ ਖਰੀਦ ਰਿਹਾ ਪ੍ਰੋਬਲ ਚ ਖਰੀਦ ਰਿਹਾ ਵੈਨਸਵੇਲਾ ਸਾਰਾ ਤੇਲ ਰਸ਼ੀਆ ਨੂੰ ਤੇ ਚਾਈਨਾ ਨੂੰ ਯੁਆਨ ਤੇ ਰੂਬਲ ਚ ਵੇਚ ਰਿਹਾ ਸੀ ਈਰਾਨ ਸਾਰਾ ਤੇਲ ਬਿਨਾਂ ਡਾਲਰ ਤੋਂ ਯੂਰੋ ਚ ਜਾਂ ਕਿਸੇ ਹੋਰ ਕਰੰਸੀ ਚ ਵੇਚ ਦਿੰਦਾ ਸੀ ਤੇ ਇਹਦੇ ਨਾਲ ਡਾਲਰ ਦੇ ਉੱਪਰ ਅਟੈਕ ਵੇਖਿਆ ਗਿਆ ਹਾਂ ਔਰ ਉਹ ਤੇਲ ਤੋਂ ਤੇ ਕੋਈ ਨਹੀਂ ਤੇਲਦਾ ਤਾਂ ਠੀਕ ਹੈ ਪਰ ਇਹ ਜਿਹੜੇ ਮੁਲਕ ਨੇ ਸਾਊਦੀ ਅਰੇਬੀਆ ਵੀ ਤੇਲ ਵੇਚਦਾ ਪਰ ਉਹਨਾਂ ਨੂੰ ਕੋਈ ਕੋਈ ਨਹੀਂ ਕਹਿ ਰਿਹਾ ਪਰ ਇਹ ਡਾਲਰ ਤੇ ਅਟੈਕ ਹੋ ਸੀ ਔਰ ਇਹਨੂੰ ਪ੍ਰੈਜ਼ੀਡੈਂਟ 트ੰਪ ਨੇ ਬਿਲਕੁਲ ਸੋਚ ਸਮਝ ਕੇ ਤੇ ਇਹਨੂੰ ਨਲਿਫਾਈ ਕਰਤਾ ਹੈ ਔਰ ਜਿੱਥੇ ਤੱਕ ਤੁਹਾਨੂੰ ਮੈਂ ਚਾਈਨਾ ਤੇ ਰਸ਼ੀਆ ਦੀ ਗੱਲ ਦੱਸਾਂ ਪਹਿਲੀ ਗੱਲ ਤੇ ਇਹ ਕਿ ਅੱਜ ਮੀਡੀਆ ਵੀ ਤੁਸੀਂ ਵੇਖੋਗੇ ਜੀ ਵਰਲਡ ਵਾਰ 3 ਹੋਣ ਜਾ ਰਿਹਾ ਹੈ ਜੀ ਮੀਡੀਆ ਹੀ ਤੁਸੀਂ ਵੇਖੋਗੇ ਜੀ ਇਹ ਤੇ ਨੈਟੋ ਟੁੱਟ ਜਾਏਗਾ ਜੀ ਇਹ ਤੇ ਜੰਗ ਲੱਗਣ ਆਲੀ ਹੈ ਜੀ ਇਹ ਪ੍ਰੈਜ਼ੀਡੈਂਟ ਟਰੰਪ ਇਜ਼ ਨਾਟ ਅ ਵਾਰ ਪ੍ਰੈਜ਼ੀਡੈਂਟ ਉਹ ਵਾਰ ਨਹੀਂ ਚੰਦ ਉਹ ਵਾਰ ਦਾ ਮਾਹੌਲ ਬਣਾ ਕੇ ਡਰਾ ਕੇ ਕੁਝ ਫਸਲਾ ਕੇ ਤੇ ਆਪਣਾ ਕੰਮ ਕਰ ਲੈਣਾ ਚਾਹੁੰਦੇ ਨੇ ਉਹੀ ਉਹੀ ਤੁਸੀਂ ਇਰਾਨ ਵਿੱਚ ਵੇਖੋਗੇ ਮੇਬੀ ਇੱਕ ਦੋ ਟਾਰਗੇਟਡ ਆਪਰੇਸ਼ਨਸ ਹੋਣਗੇ ਜਿਵੇਂ ਵੈਨਸ ਹੋਰ ਚੋਆ ਹੈ ਉਹੀ ਤੁਸੀਂ ਇੱਥੇ ਵੀ ਵੇਖੋਗੇ ਲੌਂਗ ਟਰਮ ਤੁਸੀਂ ਨਹੀਂ ਵੇਖੋਗੇ ਕਿ ਇੱਥੇ ਕੋਈ ਵਾਰ ਵਿੱਚ ਅਮਰੀਕਾ ਇਨਵੋਲਵ ਹੋਏਗਾ ਲੋਕੀ ਇਹ ਵੀ ਸਵਾਲ ਉਠਾਦੇ ਤੁਸੀਂ ਵੀ ਹੁਣੇ ਮੇਰੇ ਤੋਂ ਪੁੱਛ ਰਹੇ ਸੀ ਕਿ ਜਿਵੇਂ ਅਮਰੀਕਾ ਨੇ ਵੈਨੇਜ਼ਵੇਲਾ ਜਾ ਕੇ ਕਰ ਲਿਆ ਕੱਲ ਨੂੰ ਜੇ ਚਾਈਨਾ ਤਾਈਵਾਨ ਦੇ ਘਰ ਨੇ ਤੇ ਉਹਦਾ ਇਹ ਜਵਾਬ ਹੈ ਕਿ ਚਾਈਨਾ ਤਾਈਵਾਨ ਤੇ ਜਾਣ ਦੀ ਹਿੰਮਤ ਨਹੀਂ ਕਰੇਗਾ ਕਿਉਂਕਿ ਉਹਨੂੰ ਪਤਾ ਹੈ ਜਿਸ ਤਰੀਕੇ ਨਾਲ ਅਮਰੀਕਾ ਨੇ ਵੈਨੇਜ਼ਵੇਲਾ ਜਾ ਕੇ ਜੋ ਹਰਕਤ ਕੀਤੀ ਹੈ ਔਰ ਚਾਈਨਾ ਕੁਝ ਨਹੀਂ ਕਰ ਸਕਿਆ ਰਸ਼ੀਆ ਕੁਝ ਨਹੀਂ ਕਰ ਸਕਿਆ ਹੁਣ ਉਹਨਾਂ ਦੀ ਹਿੰਮਤ ਨਹੀਂ ਕਿ ਉਹ ਤਾਈਵਾਨ ਨੂੰ ਜਾ ਕੇ ਕਰ ਸਕਣ ਕਿਉਂਕਿ ਉਹਨੂੰ ਪਤਾ ਹੈ ਕਿ ਸਾਡੇ ਵੈਪਨਰੀ ਸਾਡਾ ਡਿਫੈਂਸ ਸਾਡੀ ਜਿਹੜੀਆਂ ਚੀਜ਼ਾਂ ਨੇ ਉਹ ਅਮਰੀਕਾ ਦੇ ਬਰਾਬਰ ਦੀਆਂ ਨਹੀਂ ਨੇ ਔਰ ਇਸੇ ਕਰਕੇ ਉਹ ਡਿਟਰੈਂਸ ਕਰਕੇ ਹੀ ਮੈਨੂੰ ਨਹੀਂ ਲੱਗਦਾ ਕਿ ਕੋਈ ਵੀ ਚਾਈਨਾ ਜਿਹੜਾ ਮੁਲਕ ਹੈ ਚਾਈਨਾ ਨੇ ਅੱਜ ਤੱਕ ਕੋਈ ਲੜਾਈ ਨਹੀਂ ਲੜੀ ਉਹ ਚਾਹੁੰਦੇ ਨੇ ਕਿ ਬਸ ਸਾਡਾ ਟ੍ਰੇਡ ਚੱਲਦਾ ਰਹੇ ਸਾਡਾ ਕਾਮਰਸ ਚੱਲਦਾ ਰਹੇ ਅਸੀਂ ਬਸ ਆਪਣੀ ਕਨੋਮੀ ਠੀਕ ਕਰੀਏ ਉਹਦੇ ਵਿੱਚ ਖੁਸ਼ ਨੇ ਰਸ਼ੀਆ ਜਿਹੜਾ ਹੈ ਉਹ ਯੂਰਪ ਯੂਕਰੇਨ ਵਿੱਚ ਬੜੀ ਪੂਰੀ ਤਰ੍ਹਾਂ ਫਸੇ ਹੋਏ ਨੇ ਹੁਣ ਤੇ ਜਿਹੜੀਆਂ ਨਵੀਆਂ ਖਬਰਾਂ ਆ ਰਹੀਆਂ ਨੇ ਉਹ ਤੇ ਯੂਕਰੇਨ ਹੋਰ ਵੀ ਅਕੋ ਉਹਨੇ ਰੀਅਲ ਕ੍ਰੀਏਟ ਕਰ ਰਿਹਾ ਸੋ ਉਹ ਇਸ ਵੇਲੇ ਅਮਰੀਕਾ ਕੋਲੇ ਬਹੁਤ ਅੱਛਾ ਮੌਕਾ ਹੈ ਕਿ ਦੁਨੀਆ ਵਿੱਚ ਜਿਹੜੇ ਵੀ ਐਕਸਿਸ ਆਫ ایਵਲਸ ਨੇ ਉਹਨਾਂ ਨੂੰ ਕੰਟਰੋਲ ਕਰਕੇ ਔਰ ਅਮਰੀਕਾ ਦਾ ਜਿਹੜਾ ਹੈ ਜਿਹੜਾ ਆਪਣਾ ਨੇਬਰਹੂਡ ਸੀ ਜਿੱਥੇ ਵੈਨੇਜ਼ਵੇਲਾ ਕਿਊਬਾ ਇਹ ਸਾਰੇ ਮੁਲਕ ਸਨ ਕੋਲੰਬੀਆ ਇਹਨਾਂ ਸਾਰਿਆਂ ਨੂੰ ਇੱਕ ਤਰੀਕਾ ਨਾਲ ਮੈਸੇਜ ਚਲਾ ਗਿਆ ਹੈ ਕਿ ਅਸੀਂ ਅੱਜ ਸੁਪਰੀਮਾ ਅਸੀਂ ਸੇ ਸੁਪਰ ਪਾਵਰ ਹੈ ਤੇ ਸਾਡੇ ਨਾਲ ਤੁਸੀਂ ਬਿਲਕੁਲ ਕੋਈ ਪੰਗਾ ਅੱਛਾ ਲਾਸਟ ਤੇ ਮੈਂ ਤੁਹਾਨੂੰ ਪੁੱਛਣਾ ਚਾਹਾਂਗਾ ਭਾਰਤ ਦੇ ਵਿੱਚ ਅਮਰੀਕਾ ਦੇ ਐਮਬੈਸਡਰ ਸਰਜੀਓ ਗੋਰ ਉਹਨਾਂ ਨੇ ਟੇਕਓਵਰ ਕੀਤਾ ਹੈ ਹੁਣ ਉਹਨਾਂ ਦੇ ਜਾਣ ਤੋਂ ਪਹਿਲਾਂ ਉਹਨਾਂ ਦੀ ਤੁਹਾਡੇ ਨਾਲ ਮੀਟਿੰਗ ਵੀ ਹੋਈ ਸੀ ਮੌਜੂਦਾ ਹਾਲਾਤ ਭਾਰਤ ਦੇ ਨਾਲ ਅਮਰੀਕਾ ਦੇ ਸਬੰਧਾਂ ਦੇ ਕੀ ਨੇ ਤੇ ਇਹਨਾਂ ਨੂੰ ਅੱਗੋਂ ਟ੍ਰੇਡ ਦੇ ਬਾਰੇ ਗੱਲਬਾਤ ਕਿੱਥੇ ਕ ਪਹੁੰਚੀ ਹੈ ਦੇਖੋ ਬਿਲਕੁਲ ਹਾਲੇ ਤੱਕ ਤੇ ਸਾਡੇ ਜਿਹੜੇ ਹਾਲਾਤ ਨੇ ਉਹ ਸਟੇਟਸ ਕੋ ਚੀ ਨੇ ਆ ਬਿਲਕੁਲ ਸਰਜੂ ਗੋਰ ਸਾਹਿਬ ਨਾਲ ਮੈਂ ਮਿਲਿਆ ਸੀ ਉਹ ਗਏ ਨੇ ਉਹਨਾਂ ਨੇ ਬੜੇ ਅੱਛੇ ਉੱਥੇ ਇੰਡੀਆ ਜਾ ਕੇ ਬਿਆਨ ਦਿੱਤੇ ਨੇ ਹਰ ਐਂਬੈਸਡਰ ਦਿੰਦਾ ਹੈ ਜਦੋਂ ਵੀ ਕਿਸੇ ਮੁਲਕ ਵਿੱਚ ਜਾਂਦਾ ਉਹ ਕਹਿੰਦਾ ਜੀ ਬੜਾ ਅੱਛਾ ਮੁਲਕ ਹੈ ਅਸੀਂ ਆਏ ਆ ਅਸੀਂ ਰਿਲੇਸ਼ਨਸ਼ਿਪ ਬਣਾਵਾਂਗੇ ਅਸੀਂ ਇਹ ਕਰਾਂਗੇ ਪਰ ਇਹਨਾਂ ਬਿਆਨਾਂ ਤੋਂ ਉੱਠ ਕੇ ਦੇਖਿਆ ਜਾਏ ਤੇ ਮੈਨੂੰ ਕੋਈ ਇਹਦੇ ਵਿੱਚ ਕੰਕਰੀਟ ਹਾਲੇ ਤੱਕ ਕੋਈ ਗੱਲ ਨਜ਼ਰ ਨਹੀਂ ਆਈ ਇੱਕ ਜੀ ਅਸੀਂ ਟ੍ਰੇਡ ਡੀਲ ਫਿਰ ਤੋਂ ਡਾਇਲੌਗ ਸ਼ੁਰੂ ਕਰ ਲਿਆ ਹੈ ਔਰ ਉਸ ਤੋਂ ਬਾਅਦ ਮਾਰਕੋ ਰੂਬਿਓ ਦੀ ਤੇ ਜੈ ਸ਼ੰਕਰ ਜੀ ਦੀ ਆਪਸ ਵਿੱਚ ਇੱਕ ਗੱਲਬਾਤ ਹੋਈ ਹੈ ਪਰ ਤਾਂ ਦੇਖੋ ਉਧਰ ਤੁਸੀਂ ਇਹdere ਮੀਟਿੰਗ ਕਰ ਰਹੇ ਹੋ ਤੁਸੀਂ ਜੈ ਸ਼ੰਕਰ ਜੀ ਕਰ ਰਹੇ ਨੇ ਮਾਰਕੋ ਰੂਬਿਓ ਨਾਲ ਉਸੇ ਦਿਨ ਤੁਸੀਂ ਚਾਈਨਾ ਦੀ ਇੱਕ ਹਾਈ ਲੈਵਲ ਡੈਲੀਗੇਸ਼ਨ ਉਹਨਾਂ ਦੀ ਕਮਿਊਨਿਸਟ ਪਾਰਟੀ ਦੀ ਉਹ ਭਾਜਪਾ ਦੇ ਦਫ਼ਤਰ ਵਿੱਚ ਜਾ ਕੇ ਉੱਥੇ ਉਹਨਾਂ ਨੂੰ ਭਾਜਪਾ ਹੋਸਟ ਕਰ ਰਹੀ ਹੈ ਤੁਸੀਂ ਇਦھر ਅਮਰੀਕਾ ਨਾਲ ਤੇ ਟ੍ਰੇਡ ਡੀਲ ਕਰ ਰਹੇ ਹੋ ਪਰ ਉਸ ਤੋਂ ਪਹਿਲਾਂ ਤੁਸੀਂ ਚਾਈਨਾ ਨੂੰ ਕਹਤਾ ਵੀ ਤੁਸੀਂ ਆ ਕੇ ਸਾਡੇ ਗਵਰਨਮੈਂਟ ਦੇ ਕੰਟਰੈਕਟ ਨੇ ਜਿੰਨੇ ਮਰਜ਼ੀ ਕੰਟਰੈਕਟ ਲੈ ਲਓ ਤੇ ਇਹ ਡਬਲ ਜਿਹੜੀ मीनिंग ਦੀਆਂ ਗੱਲਾਂ ਨੇ ਨਾ ਇਹ ਇਹ ਅਮਰੀਕਾ ਇਸੇ ਕਰਕੇ ਇੱਕ ਜਿਹੜਾ ਡਿਸਟਰਸਟ ਹੋਇਆ ਨਾ ਇਹ ਇਹਨਾਂ ਗੱਲਾਂ ਤੋਂ ਹੀ ਹੋਇਆ ਹੁਣ ਮੈਂ ਸਮਝਦਾ ਕਿ ਇਹ ਸਰਜੀਓ ਗੋਰ ਦੇ ਜਾਣ ਨਾਲ ਸ਼ਾਇਦ ਇਹ ਗੱਲਾਂ ਦੂਰ ਹੋਣ ਉਹ ਜਾ ਕੇ ਖੁੱਲੀ ਤਰ੍ਹਾਂ ਗੱਲਬਾਤ ਕਰ ਕਰਨਗੇ ਵੀ ਇਹ ਸਾਨੂੰ ਇਸ਼ੂਸ ਨੇ ਔਰ ਇਸ਼ੂਸ ਰਿਜ਼ੋਲਵ ਹੋਣ ਫਿਰ ਆਲੇਸ ਪ੍ਰੋਗਰਾਮ ਵਿੱਚ ਇਨਾਈ ਨਵਾਂ ਪ੍ਰੋਗਰਾਮ ਲੈ ਕੇ ਫਿਰ ਤੁਹਾਡੇ ਰੂਪ ਰੂਪ ਹੋਵਾਂਗੇ ਤੁਹਾਡਾ ਸਾਡੇ ਨਾਲ ਜੁੜਨ ਲਈ ਬਹੁਤ-ਬਹੁਤ ਧੰਨਵਾਦ ਤੁਹਾਡਾ ਵੀ ਬਹੁਤ ਧੰਨਵਾਦ ਜੀ